ਜਿੱਥੇ ਇੱਕ ਪਾਸੇ ਪੂਰੇ ਦੇਸ਼ ਵਿੱਚ ਹੜ੍ਹਾਂ ਦੇ ਨਾਲ ਦੁੱਖ ਦਾ ਮਾਹੌਲ ਹੈ, ਉਸਦੇ ਦੂਜੇ ਪਾਸੇ ਸਰਕਾਰ ਵੱਲੋਂ GST ਦੀ ਦਰਾਂ ਨੂੰ ਕਟੌਤੀ ਕਰ ਆਮ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸ ਦਈਏ ਕਿ ਕੱਪੜੇ, ਜੁੱਤੇ, ਇਲੈਕਟ੍ਰੋਨਿਕ ਸਮਾਨ ਸਮੇਤ ਕਈ ਚੀਜ਼ਾਂ ਸਸਤੀ ਹੋਣ ਵਾਲੀਆਂ ਹਨ। ਇਸ ਫੈਸਲੇ ਨਾਲ ਜਿੱਥੇ ਗ੍ਰਾਹਕਾਂ ਨੂੰ ਲਾਭ ਹੋਵੇਗਾ, ਉੱਥੇ ਮਾਰਕੀਟ ਵਿੱਚ ਵੀ ਰੌਣਕ ਵਧਣ ਦੀ ਸੰਭਾਵਨਾ ਹੈ। ਆਓ ਜਾਣਦੇ ਹਾਂ ਕੀ ਹੁੰਦਾ ਹੈ GST। ਸਾਧਾਰਨ ਬੋਲਚਾਲ ਵਿੱਚ ਇਸ ਦਾ ਮਤਲਬ ਗੁੱਡਸ ਐਂਡ ਸਰਵਿਸ ਟੈਕਸ ਹੈ। ਇਹ ਇੱਕੋ ਟੈਕਸ ਹੈ ਜੋ ਸਮਾਨ ਅਤੇ ਸੇਵਾਵਾਂ ਉੱਤੇ ਲੱਗਦਾ ਹੈ, ਜਾਂ ਅਸੀਂ ਇੱਦਾਂ ਵੀ ਕਹਿ ਸਕਦੇ ਹਾਂ ਕਿ ਕਿਸੇ ਵੀ ਚੀਜ਼ ਨੂੰ ਖਰੀਦਣ ਜਾਂ ਵੇਚਣ ਵੇਲੇ ਲੱਗਦਾ ਹੈ। GST ਇੱਕ ਏਕਤਾ ਵਾਲਾ ਟੈਕਸ ਹੈ ਜੋ ਦੇਸ਼ ਵਿੱਚ ਟੈਕਸ ਪ੍ਰਣਾਲੀ ਨੂੰ ਆਸਾਨ ਤੇ ਇਕਸਾਰ ਕਰਦਾ ਹੈ। ਪਹਿਲਾਂ ਵੱਖ-ਵੱਖ ਕਿਸਮ ਦੇ ਟੈਕਸ ਲੱਗਦੇ ਸਨ, ਜਿਵੇਂ ਕਿ excise duty, VAT, service tax। 2017 ਤੋਂ ਬਾਅਦ ਸਰਕਾਰ ਨੇ ਇਹ ਸਾਰੇ ਟੈਕਸ ਖਤਮ ਕਰਕੇ ਇੱਕੋ ਟੈਕਸ ਪ੍ਰਣਾਲੀ ਯਾਨੀ ਕਿ GST ਲਾਗੂ ਕਰ ਦਿੱਤਾ। ਆਪਣੇ ਕੋਲ ਪਹਿਲਾਂ ਚਾਰ ਸਲੈਬਸ ਤੇ GST ਲੱਗਦਾ ਸੀ, ਜਿਸ ਵਿੱਚ 5, 12, 18 ਤੇ 28, ਪਰ ਹੁਣ ਦੋ ਹੀ ਸਲੈਬਸ ਹਨ। 5% ਅਤੇ 18% ਤੇ ਆਮ ਸਹਿਮਤੀ ਬਣੀ ਹੈ। ਕੀ ਕੁਛ ਹੋਇਆ ਹੈ ਸਸਤਾ? ਰੋਟੀ ਸਣੇ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ ਤੇ ਟੈਕਸ ਜ਼ੀਰੋ। ਰੋਜ਼ਾਨਾ ਇਸਤੇਮਾਲ ਹੋਣ ਵਾਲੀਆਂ ਚੀਜ਼ਾਂ ਜੋ ਸਸਤੀ ਹੋਈਆਂ, GST 5%। ਸਿਹਤ ਅਤੇ ਜੀਵਨ ਬੀਮਾ ਵੀ ਸਸਤਾ ਹੋਇਆ ਹੈ। ਸਿੱਖਿਆ ਅਤੇ ਖੇਤੀਬਾੜੀ ਖੇਤਰ ਦੇ ਵਿੱਚ ਵੀ ਕਾਫੀ ਸੁਧਾਰ ਵੇਖਣ ਨੂੰ ਮਿਲੇਗਾ। ਇਲੈਕਟ੍ਰੋਨਿਕ ਸਮਾਨ ਜੋ ਸਸਤੇ ਹੋਏ ਹਨ। ਲਗਜ਼ਰੀ GST tax 40% ਤੱਕ ਘਟਾਇਆ ਗਿਆ ਹੈ। ਵਿੱਤ ਮੰਤਰੀ ਦੁਆਰਾ 12% ਅਤੇ 28% ਦਰਾਂ ਦੀਆਂ ਸਲੈਬ ਨੂੰ ਖਤਮ ਕਰ ਦਿੱਤਾ ਗਿਆ ਹੈ। ਇਹ ਨਵੀਆਂ ਦਰਾਂ 22 ਸਤੰਬਰ ਤੋਂ ਲਾਗੂ ਹੋਣਗੀਆਂ। ਦਰਾਂ ਵਿੱਚ ਕਟੌਤੀ ਨਾਲ ਸਰਕਾਰ ਨੂੰ ਲਗਭਗ 93,000 ਕਰੋੜ ਰੁਪਏ ਦਾ ਮਾਲੀਆ ਨੁਕਸਾਨ ਹੋਵੇਗਾ। ਕੌਂਸਲ ਦੇ ਦੋ ਸਲੈਬ ਦਰਾਂ ਨੂੰ ਮਨਜ਼ੂਰੀ ਦਿੱਤੀ ਹੈ। GST ਪ੍ਰਣਾਲੀ ਤੇ ਬਣੀ ਸਹਿਮਤੀ ਨਾਲ ਆਮ ਆਦਮੀ, ਕਿਸਾਨ, ਮੱਧ ਵਰਗ, ਔਰਤਾਂ ਅਤੇ ਨੌਜਵਾਨਾਂ ਨੂੰ ਲਾਭ ਹੋਵੇਗਾ। ਇਹ ਵਿਆਪਕ ਸੁਧਾਰ ਸਾਡੇ ਨਾਗਰਿਕਾਂ ਦੇ ਜੀਵਨ ਨੂੰ ਬਿਹਤਰ ਬਣਾਉਣਗੇ ਅਤੇ ਹਰ ਕਿਸੇ ਲਈ ਕਾਰੋਬਾਰ ਕਰਨਾ ਆਸਾਨ ਬਣੇਗਾ, ਖਾਸ ਕਰਕੇ ਛੋਟੇ ਵਪਾਰੀਆਂ ਅਤੇ ਕਾਰੋਬਾਰੀਆਂ ਲਈ।